ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀਰੇ? ਤੁਸੀਂ ਕਹਿੰਦੇ ਹੋਵੋਗੇ ਪਤਾ ਨਹੀਂ ਕੀ ਆ ਗਟਰ ਜਿਹਾ ਦਿਖਾਈ ਜਾਂਦਾ ਅੱਜ। ਵੀਰੇ, ਪਤਾ ਕੀ ਚੀਜ਼ ਆ ਇਹ? ਪਾਣੀ ਜਮ੍ਹਾਂ ਕਰਨ ਵਾਸਤੇ ਬਣਾਇਆ ਹੋਇਆ ਧਰਤੀ 'ਚ, ਠੀਕ ਆ ਇੱਥੇ। ਤੇ ਅੱਜ ਮੋਟਰ ਹੋ ਗਈ ਤੀ ਖਰਾਬ, ਖੋਲ੍ਹਿਆ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਆ, ਦਿਖਾ ਦਿੰਦੇ ਆ। ਵੀਰੇ, ਇਹ ਸ਼ੇਅਰ ਕਰ ਦਿਓ ਵੀਡੀਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦ ਆਪਣੇ ਪੰਜਾਬ ਦੇ ਵਿੱਚ ਪਾਣੀ ਦੀ ਛੂਟ ਹੋ ਗਈ ਤਾਂ ਵੀਰੇ ਆਪਾਂ ਨੂੰ ਵੀ ਇੱਕਣੀ ਗਟਰ ਘਰਾਂ ਦੇ ਵਿੱਚ ਟੋਏ ਬੜੇ ਬੜੇ ਥੱਲੇ ਧਰਤੀ 'ਚ 20-20 ਫੁੱਟ ਡੂੰਘੇ ਬਣਾਉਣੇ ਪਿਆ ਕਰਨਗੇ, ਉਹ 'ਚ ਪਾਣੀ ਜਮ੍ਹਾਂ ਕਰਿਆ ਕਰਨ। ਉਹ ਪਾਣੀ ਕਿੱਥੋਂ ਆਊਗਾ ਵੀਰੇ? ਸਮੁੰਦਰ ਤੋਂ। ਸਮੁੰਦਰ ਤੋਂ ਪਾਣੀ ਲੈਣਾ ਪਿਆ ਕਰੂ ਆਪਾਂ ਨੂੰ। ਮੀਟਰ ਲੱਗਿਆ ਕਰੂ, ਜਿੰਨਾ ਭਰ ਜਿਆ ਕਰੂ, ਰੀਡਿੰਗ ਚੱਲਿਆ ਕਰੂ, ਉਸ ਹਿਸਾਬ ਨਾਲ ਬਿੱਲ ਦੇਣਾ ਪਿਆ ਕਰੂ। ਉੱਕਣ ਜਮ੍ਹਾਂ ਕਰਨਾ ਪਿਆ ਕਰੂ ਵੀਰੇ ਆਪਾਂ ਨੂੰ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ। ਤੇ ਕਹਿਣਾ ਪਾਣੀ ਦੀ ਵੀਰੇ ਸੰਭਾਲ ਕਰੋ, ਪਾਣੀ ਦੀ ਕਦਰ ਕਰੋ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਦੇਖੋ ਇਹ ਹਾਲ ਆ ਪਾਣੀ ਦਾ, ਬਹੁਤ ਔਖਾ ਵੀਰੇ ਪਾਣੀ। ਸਮੁੰਦਰ ਦਾ ਪਾਣੀ ਪੀਣਾ ਪਿਆ, ਰੱਖਣਾ ਪਿਆ ਕਰੂ ਆਪਾਂ ਨੂੰ ਨਹਾਉਣ ਧੋਣ ਵਾਸਤੇ, ਕੱਪੜੇ ਧੋਣ ਵਾਸਤੇ ਖਾਰਾ ਪਾਣੀ, ਕਿਉਂਕਿ ਹੁਣ ਆਪਣੇ ਨੈਚੁਰਲ ਪਾਣੀ ਆ। ਤੇ ਵੀਰ ਬਣ ਕੇ ਪਾਣੀ ਦੀ ਕਦਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਰੇ। ਇਹ ਹੋ ਗਈ ਸੀ ਮੋਟਰ ਖਰਾਬ, ਮੈਂ ਕਿਹਾ ਚੱਲ ਆਪਾਂ ਦੇਖਦੇ ਹਾਂ। ਜਦ ਮੈਂ ਦੇਖਿਆ ਵੀ ਇੰਨਾ ਡੂੰਘਾ, ਮੈਂ ਦੇਖ ਕੇ ਹੈਰਾਨ ਹੋ ਗਿਆ ਵੀ 3-4 ਫੁੱਟ ਦਾ ਤਾਂ ਲੈਂਟਰ ਲਾਇਆ ਸਾਰਾ, ਇਹ ਮੇਰੇ ਕਮਰੇ ਦੇ ਨੀਚੇ ਸੀਗਾ ਪਾਣੀ ਪਾਣੀ। 20 ਫੁੱਟ ਡੂੰਘਾ ਤੇ 20 ਫੁੱਟ ਇੱਧਰ ਨੂੰ, 20 ਫੁੱਟ ਉੱਧਰ ਨੂੰ ਚੌੜਾਈ 'ਚ ਕਮਰਾ ਹੀ ਇੱਕ ਤਰ੍ਹਾਂ ਦਾ ਥੱਲੇ ਪਾਣੀ ਵਾਲਾ ਭਰਿਆ ਹੋਇਆ। ਇਹ ਭਰ ਕੇ ਆਟੋਮੈਟਿਕ ਬੰਦ ਹੋ ਜਾਂਦਾ ਜੀ। ਵੀਡੀਓ ਚੰਗੀ ਲੱਗੀ ਵੀਰੇ, ਜਰੂਰ ਸ਼ੇਅਰ ਕਰ ਦਿਓ ਸਾਰਾ।